ਨੂਰ ਸਾਹਿਬ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਭਾਈ ਅਮਰਪਾਲ ਸਿੰਘ ਦੇ ਪਿਤਾ ترਸੀਮ ਸਿੰਘ ਖਾਲਸਾ ਅਤੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਆਕਾਲੀ ਦਲ ਤਿਆਰ ਹੋਇਆ ਉਹਦੀ ਅਸੀਂ ਉਸ ਦਿਨ ਮੈਂਬਰਸ਼ਿਪ ਭਰਤੀ ਜਿਹੜੀ ਪ੍ਰਾਰੰਭ ਕਰੀ ਸੀ ਤੇ ਉਹਦੇ ਸੰਬੰਧ ਵਿੱਚ ਅਸੀਂ ਅੱਜ ਜਿਲ੍ਹਾ ਰੋਪੜ ਦੀ ਜਿਹੜੀ ਪਲੇਠੀ ਮੀਟਿੰਗ ਆ ਪਹਿਲੀ ਮੀਟਿੰਗ ਆ ਉਹ ਇੱਥੇ ਆ ਹੋ ਰਹੀ ਆ ਸਾਡੇ ਵਿੱਚ ਬਹੁਤ ਸਾਰੇ ਹੋਰ ਸਨਮਾਨਯੋਗ ਨੇ ਜਿਥੇ ਔਰ ਆਉਣ ਵਾਲੇ ਦਿਨਾਂ ਚ ਅਸੀਂ ਇੱਥੋਂ ਦੀ ਜਿਹੜੀ ਪੰਜ ਮੈਂਬਰੀ ਟੀਮ ਆ ਉਹਦਾ ਵੀ ਕੋਸ਼ਿਸ਼ ਨਾ ਕਰਾਂਗੇ ਉਸ ਤੋਂ ਬਾਅਦ ਬਲਾਕਾਂ ਦੀ ਹਲਕਿਆਂ ਦੀ ਫਿਰ ਪਿੰਡਾਂ ਤੱਕ ਜਿਹੜੀ ਸਾਡੀ ਟੀਮ ਆ ਉਹ ਜਾਊਗੀ ਸਮਝ ਲਓ ਵੀ ਅੱਜ ਅਕਾਲੀ ਦਲ ਵਾਰਸ ਪੰਜਾਬ ਦਾ ਉਹਦੇ ਜਿਹੜਾ ਆਗਾਜ਼ ਆ ਜਿਹੜਾ 14 ਜਨਵਰੀ ਨੂੰ ਹੋਇਆ ਸੀ ਉਹ ਰੋਪੜ ਦੀ ਧਰਤੀ ਤੋਂ ਅੱਜ ਚਮਕੌਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਅਸੀਂ ਜਿਹੜੀ ਆਪਣੀ ਟੀਮ ਦਾ ਵਿਸਥਾਰ ਕਰਿਆ ਔਰ ਨਾਲ ਦੀ ਨਾਲ ਅੱਜ ਮੈਂਬਰਸ਼ਿਪ ਦੀ ਸ਼ੁਰੂਆਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਤੁਹਾਡਾ ਸਾਰੇ ਜਿੰਨੇ ਪ੍ਰੈਸ ਵਾਲੇ ਸੱਜਣ ਆਇਓ ਤੁਹਾਡਾ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਇਤਿਹਾਸਕ ਸਥਾਨ ਉੱਤੇ ਪੁੱਜੇ ਹੋ ਅਸੀਂ ਵੀ ਇਸ ਲਈ ਭਾਗਾਂ ਵਾਲੇ ਸਮਝਦੇ ਹਾਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨਾਲ ਸ਼ੋਭਾ ਪ੍ਰਾਪਤ ਧਰਤੀ ਇਸ ਪਾਵਨ ਚਮਕੌਰ ਸਾਹਿਬ ਦੀ ਧਰਤੀ ਤੇ ਅਸੀਂ ਪਹੁੰਚੇ ਹਾਂ ਸਾਡੇ ਆਉਣ ਦਾ ਮਨੋਰਥ ਇਹ ਆ ਕਿ ਬਹੁਤ ਲੰਬੇ ਸਮੇਂ ਤੋਂ ਪੰਜਾਬ ਦੇ ਲੋਕਾਂ ਦੀ ਇੱਕ ਦਿਨੀ ਇੱਛਾ ਸੀ ਕਿ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੋਵੇ ਪੰਜਾਬ ਦੇ ਆਪਣੇ ਲੋਕਾਂ ਦੇ ਹਿੱਤਾਂ ਦੀ ਪਾਰਟੀ ਹੋਵੇ ਸ੍ਰੀ ਮੁਖਸਰ ਸਾਹਿਬ ਦੀ ਪਾਵਨ ਧਰਤੀ ਤੇ 14 ਜਨਵਰੀ ਨੂੰ ਸ੍ਰੀ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ ਅੰਮਰਤਪਾਲ ਸਿੰਘ ਜੀ ਖਾਲਸਾ ਉਹਨਾਂ ਦੀ ਇਕਵਾਈ ਦੇ ਵਿੱਚ ਅਸੀਂ ਇੱਕ ਅਕਾਲੀ ਦਲ ਦਾ ਐਲਾਨਨਾਮਾ ਕੀਤਾ ਜਿਹਦਾ ਨਾਮ ਅਕਾਲੀ ਦਲ ਵਾਰਿਸ ਪੰਜਾਬ ਦੀ ਉਸ ਮੁਖਸਰ ਸਾਹਿਬ ਦੀ ਪਾਵਨ ਧਰਤੀ ਤੋਂ ਇਸ ਇਤਿਹਾਸਿਕ ਜਥੇਬੰਦੀ ਦਾ ਅਕਾਲੀ ਦਲ ਵਾਰਸ ਪੰਜਾਬ ਦੇ ਉਹਦਾ ਆਗਾਜ਼ ਹੋਇਆ ਭਾਈ ਅਮਰਪਾਲ ਸਿੰਘ ਦੇ ਪਿਤਾ ਭਾਈ ترਸੀਮ ਸਿੰਘ ਖਾਲਸਾ ਅਤੇ ਸ਼੍ਰੀ ਖੰਡੂਰ ਸਾਹਿਬ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਭਾਈ ਅਮਰਪਾਲ ਸਿੰਘ ਦੇ ਪਿਤਾ ترਸੀਮ ਸਿੰਘ ਖਾਲਸਾ ਅਤੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਅਕਾਲੀ ਦਲ ਤਿਆਰ ਹੋਇਆ ਉਹਦੀ ਅਸੀਂ ਉਸ ਦਿਨ ਮੈਂਬਰਸ਼ਿਪ ਭਰਤੀ ਜਿਹੜੀ ਪ੍ਰਾਰੰਭ ਕਰੀ ਸੀ ਤੇ ਉਹਦੇ ਸੰਬੰਧ ਵਿੱਚ ਅਸੀਂ ਅੱਜ ਜਿਲ੍ਹਾ ਰੋਪੜ ਦੀ ਜਿਹੜੀ ਇਹ ਪਲੇਠੀ ਮੀਟਿੰਗ ਆ ਪਹਿਲੀ ਮੀਟਿੰਗ ਆ ਉਹ ਇੱਥੇ ਆ ਹੋ ਰਹੀ ਆ ਸਾਡੇ ਵਿੱਚ ਬਹੁਤ ਸਾਰੇ ਹੋਰ ਸਨਮਾਨਯੋਗ ਨੇ ਜਿੱਥੇ ਮੈਨੂੰ ਇਹ ਦੋ ਤਿੰਨ ਜਿਲ੍ਹਿਆਂ ਦੀ ਜ਼ਿੰਮੇਵਾਰੀ ਬਖਸ਼ੀ ਗਈ ਆ ਉੱਥੇ ਸਾਡੇ ਬਹੁਤ ਸਤਿਕਾਰਯੋਗ ਮਹਾਂਪੁਰਸ਼ ਬਾਬਾ ਦਲਜੀਤ ਸਿੰਘ ਜੀ ਸੋਢੀ ਇਹਨਾਂ ਬਾਰੇ ਮੈਂ ਦੱਸ ਦਿਆਂ ਇਹ ਸ਼੍ਰੀ ਕੀਰਤਪੁਰ ਸਾਹਿਬ ਸਤਗੁਰੂ ਗੁਰੂ ਹਰ Rai ਮਹਾਰਾਜ ਦੇ ਨਾਂ ਤੇ ਫਰੀਦਵਾਖਾਨਾ ਚਲਾਉਂਦੇ ਨੇ ਉਹਨਾਂ ਨੂੰ ਇਸ ਜਿਲ੍ਹੇ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਸੰਪੂਰਨ ਗਈ ਆ ਉਹਦੇ ਨਾਲ ਜਿੰਨੀ ਏ ਟੀਮ ਆ ਸਤਿਕਾਰਯੋਗ ਸਾਡੇ ਖੱਪੇ ਪਾਸੇ ਖੜੇ ਨੇ ਕਲਸੀ ਸਾਹਿਬ ਜੀ ਔਰ ਸਤਿਕਾਰਯੋਗ ਮਹਾਂਪੁਰਛ ਬਾਬਾ ਜਗਿੰਦਰ ਸਾਹਿਬ ਬਾਬਾ ਜਗਿੰਦਰ ਸਿੰਘ ਜੀ ਅਤੇ ਪ੍ਰਿੰਸੀਪਲ ਸਾਹਿਬ ਸਰਦਾਰ ਮਨਜਿੰਦਰ ਸਿੰਘ ਜੀ ਅਤੇ ਜਿੰਨੀ ਸਮੂਚੀ ਟੀਮ ਆ ਕਈਆਂ ਦੇ ਨਾਮ ਕਿਉਂਕਿ ਅਸੀਂ ਸਾਡੀ ਪਹਿਲੀ ਮੀਟਿੰਗ ਆ ਅੱਜ ਅਸੀਂ ਇੱਕ ਦੂਜੇ ਦੇ ਰੂਪ ਰੂਪ ਹੋਵਾਂਗੇ ਫਿਰ ਸਾਰਿਆਂ ਦੇ ਨਾਮ ਜਿਹੜੇ ਉਹ ਇੱਕ ਦੂਜੇ ਦੇ ਹੋਣਗੇ ਸਰਬਜੀਤ ਸਿੰਘ ਜੀ ਪੱਪੀ ਔਰ ਇਹ ਜਿਹੜੀ ਮੈਂਬਰਸ਼ਿਪ ਭਰਤੀ ਆ ਉਹਦੀ ਅੱਜ ਅਸੀਂ ਸ਼ੁਰੂਆਤ ਕਰਵਾਉਣ ਆਇਆ ਸੋ ਅੱਜ ਦੀ ਜਿਹੜੀ ਇਤਿਹਾਸਿਕ ਮੀਟਿੰਗ ਆ ਉਹ ਇਸ ਜ਼ਿਲ੍ਹੇ ਦੀ ਰੋਪਣ ਦੀ ਬਹੁਤ ਧਰਮੀ ਮੀਟਿੰਗ ਹੋਈ ਤੁਸੀਂ ਵੇਖ ਰਹੇ ਹੋ ਕਿੰਨੀ ਸੰਗਤ ਆ ਕਿੰਨਾ ਉਤਸ਼ਾਹ ਮਹਾਂਪੁਰਸ਼ ਆਏ ਨੇ ਸਾਡੇ ਕੋਲੇ ਮਹਾਂਪੁਰਸ਼ ਬਾਬਾ ਫਰਜੀਤ ਸਿੰਘ ਜੀ ਸੋਢੀ ਸੋ ਇਹ ਪੰਜਾਬ ਦੇ ਲੋਕਾਂ ਦੀ ਬਹੁਤ दिली ਇੱਛਾ ਸੀ ਜਿਹੜੀ ਅੱਜ ਪੂਰੀ ਹੋ ਰਹੀ ਜਾ ਰਹੀ ਆ ਤੇ ਵੱਧ ਤੋਂ ਵੱਧ ਲੋਕ ਇਸ ਮੈਂਬਰਸ਼ਿਪ ਦੇ ਵਿੱਚ ਸ਼ਾਮਲ ਦੇਣ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਇੱਥੋਂ ਦੀ ਜੁੜੀ ਪੰਜ ਮੈਂਬਰੀ ਟੀਮ ਆ ਉਦੋਂ ਵੀ ਕੋਸ਼ਿਸ਼ ਨਾ ਕਰਾਂਗੇ ਉਸ ਤੋਂ ਬਾਅਦ ਬਲਾਕਾਂ ਦੀ ਹਲਕਿਆਂ ਦੀ ਫਿਰ ਪਿੰਡਾਂ ਤੱਕ ਜਿਹੜੀ ਸਾਡੀ ਟੀਮ ਆ ਉਹ ਜਾਊਗੀ ਸਮਝ ਲਓ ਵੀ ਅੱਜ ਅਕਾਲੀ ਦਲ ਵਾਰਸ ਪੰਜਾਬ ਦਾ ਉਹ ਜਿਹੜਾ ਆਗਾਜ਼ ਆ ਜਿਹੜਾ 14 ਜਨਵਰੀ ਨੂੰ ਹੋਇਆ ਸੀ ਉਹ ਰੋਪੜ ਦੀ ਧਰਤੀ ਤੋਂ ਅੱਜ ਚਮਕੌਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਅਸੀਂ ਜਿਹੜੀ ਆਪਣੀ ਟੀਮ ਦਾ ਵਿਸਥਾਰ ਕਰਿਆ ਔਰ ਨਾਲ ਦੀ ਨਾਲ ਅੱਜ ਮੈਂਬਰਸ਼ਿਪ ਦੀ ਸ਼ੁਰੂਆਤ ਕੀਤੀ ਕੋਈ ਸਾਰੇ ਹੀ ਟਾਰਗੇਟ ਆ ਸਾਡਾ ਸ਼ੌਮੀ ਕਮੇਟੀ ਦੇ ਵੀ ਸਾਡੇ ਜਰਨਲ ਤਿਆਰ ਨੇ ਤਿਆਰ ਨੇ ਜੀ ਐਨ ਪੂਰੀ ਤਰੀਕ ਦੇਖੋ ਜੀ ਗੱਲ ਪਤਾ ਕੀ ਆ ਹਾਂਜੀ ਉਹ ਕੰਮ ਤਾਂ ਹੋਣਾ ਨਹੀਂ ਅਗਲੇ ਵਾਲਾ ਜੀ ਪੈਰਾਸ਼ੂਟ ਰਾਂ ਲਾਊਡ ਨੇ ਜੋ ਅਕਾਲੀ ਦਲ ਬਾਦਲ ਕਰਦਾ ਰਿਹਾ ਆਪਣੇ ਚਿਹਤਿਆਂ ਨੂੰ ਆਪਣੇ ਸੇਵਾਦਾਰਾਂ ਨੂੰ ਅਸੀਂ ਤਾਂ ਜਿਹੜੇ ਪੰਥ ਦੇ ਸੱਚੇ ਸੁੱਚੇ ਲੋਕ ਨੇ ਹੁਣ ਤੁਸੀਂ ਉਹਨਾਂ ਦਾ ਨਾਂ ਆਪਣੇ ਮੂੰਹੋਂ ਲਿਆ ਇਹਦਾ ਅਰਥ ਹੈ ਜਿਹੜੀ ਸੰਗਤ ਬੋਲਦੀ ਆ ਅਸੀਂ ਤਾਂ ਉਹ ਸੰਗਤ ਦੀ ਪ੍ਰਵਾਨਗੀ ਨੂੰ ਮੰਨਾਂਗੇ ਨਾ ਤੇ ਇਸ ਕਰਕੇ ਤਾਂ ਅਸੀਂ ਉਹ ਬੰਦੇ ਇੱਥੇ ਅਪਾਇੰਟ ਕਰੇ ਨੇ ਜਿਹੜੇ ਬੰਦਿਆਂ ਦਾ ਪਹਿਲਾਂ ਕੋਈ ਸਿਆਸੀ ਪਿਛੋਕੜ ਨਹੀਂ ਜਿਹੜੇ ਵੱਖ-ਵੱਖ ਪਾਰਟੀਆਂ 'ਚ ਨਹੀਂ ਰਹੇ ਉਹ ਲੋਕ ਨੇ ਜਿਹੜੇ ਲੋਕ ਬਿਲਕੁਲ ਤੁਹਾਡੀ ਸੇਵਾ ਕਰਦੇ ਨੇ ਫੀਲਡ 'ਤੇ ਕੰਮ ਕਰਦੇ ਨੇ ਉਹੀ ਸ਼੍ਰੋਣੀ ਕਮੇਟੀ 'ਚ ਉਤਰਨਗੇ ਉਹੀ ਸਪਾਈ 'ਚ ਉਤਰਨਗੇ ਅਸੀਂ ਆਪਣੇ ਢਾਂਚੇ ਦਾ ਪ੍ਰੋਗਰਾਮ ਵੀ ਇੱਕ ਨਹੀਂ ਬਣਾਇਆ ਪਹਿਲਾਂ ਮੈਂਬਰਸ਼ਿਪ ਬਣੂਗੀ ਮੈਂਬਰਸ਼ਿਪ ਡੈਲੀਗੇਟ ਬਣਾਉਗੀ ਡੈਲੀਗੇਟ ਬਲਾਕ ਬਲਾਕ ਤੋਂ ਜ਼ਿਲ੍ਹਾ ਜਿਨ੍ਹਾਂ ਤੋਂ ਅਸੀਂ ਵਿਸਾਖੀ ਤੱਕ ਪੂਰਾ ਢਾਂਚਾ ਜਿਹੜਾ ਲੋਕਾਂ ਦੀ ਰਾਇ ਨਾ ਅਨਾਉਂਸ ਕਰਨਾ ਤੇ ਨਾਮ ਕਦੋਂ ਲਾਨੇ ਜਾਵਗੇ ਜੀ ਜਿਹੜੇ ਕਾਵਾ ਜੀ ਜਿਹੜੇ ਮੈਂਬਰ ਦੇ ਨਾਮ ਹੈ ਕਦੋਂ ਲਾਨੇ ਜਾਣਗੇ ਜਿੱਦਾਂ ਚਮਕੌਰ ਸਾਹਿਬ ਤੋਂ ਨਾਮ ਲਾਨੇ ਜਾਣੇ ਜਿਹੜਾ ਜਿਹੜਾ ਨਾਮ ਦਾ ਆਫੀਸ਼ੀਅਲੀ ਅਨਾਉਂਸਮੈਂਟ ਆ ਸਾਡੇ ਲੀਡਰ ਆ ਕੇ ਜਦੋਂ ਸਾਡਾ ਢਾਂਚਾ ਤਿਆਰ ਹੋ ਗਿਆ ਫਿਰ ਬਾਪੂ ਤਰਸੇਮ ਸਿੰਘ ਜੀ ਖਾਲਸਾ ਜਾਂ ਜਿਹੜੀ ਸਾਡੀ ਪੀਐਸਸੀ ਕਮੇਟੀ ਬਣਾਈ ਗਿਆ ਜਿਹੜੀ ਸਿਆਸੀ ਮਾਮਲਿਆਂ ਨੂੰ ਵੇਖੂਗੀ ਧਾਰਮਿਕ ਮਾਮਲਿਆਂ ਨੂੰ ਵੇਖੂਗੀ ਇਹ ਕਾਫੀ ਵੱਡੀ ਪ੍ਰਕਿਰਿਆ ਉਸ ਪ੍ਰਕਿਰਿਆ ਤੋਂ ਬਾਅਦ ਅਸੀਂ ਸਾਰੇ ਪੰਜਾਬ ਦੇ ਨਾਮ ਅਨਾਉਂਸ ਹੋਸੀ ਦੇਖੋ ਜਿਹੜਾ ਥੋੜੇ ਜਹਨ ਚ ਹੋਈ ਸਾਡੇ ਜਹਨ ਚ ਉਹ ਉਹ ਤੁਸੀਂ ਉਸ ਗੱਲ ਦਾ ਮੰਦੇਬ ਚੋਂ ਕੱਢ ਦੋ ਵੀ ਕੱਲ ਨੂੰ ਕੋਈ ਹੋਰ ਆ ਗਿਆ ਉਹ ਆ ਗਿਆ ਆ ਗਿਆ ਨਹੀਂ ਪੈਦਾ ਹੁੰਦਾ ਤੁਸੀਂ ਸਾਡੀ ਜਿਹੜੀ ਪਹਿਲੀ ਲਿਸਟ ਦੇਖੀ ਹੋਣੀ ਆ ਜਦੋਂ ਅਸੀਂ ਮਾਗੀ ਤੇ ਅਨਾਉਂਸਮੈਂਟ ਕਰੀ ਸੀ ਉਹਦੇ ਵਿੱਚ ਇੱਕ ਵੀ ਬੰਦਾ ਐਸਾ ਨਹੀਂ ਜਿਹੜਾ ਪੈਰਾਸ਼ੂਟ ਰਹੀਂ ਉਤਰਿਆ ਹੋਵੇ ਚਾਹੇ ਉਹ ਪੰਜ ਮੈਂਬਰ ਪਹਿਲੇ ਨੇ ਚਾਹੇ ਸੱਤ ਮੈਂਬਰ ਭਰਤੀ ਕਮੇਟੀ ਦੇ ਨੇ ਚਾਹੇ ਸਾਡੇ ਜ਼ਿਲ੍ਹਿਆਂ ਦੇ ਜਿਹੜੇ ਅ ਅ ਇੰਚਾਰਜ ਨੇ ਜਿਨ੍ਹਾਂ ਨੂੰ ਸਰਬਰ ਕਹਿੰਨੇ ਆ ਜਾਂ ਹੋਰ ਨੇ ਪੈਰਾਸ਼ੂਟ ਵਾਲੀ ਤਾਂ ਗੱਲ ਹੀ ਨਹੀਂ ਹੋ ਸਕਦੀ ਤੇ ਦੂਜੀ ਗੱਲ ਦਾ ਵੀ ਤੁਸੀਂ ਖਿਆਲ ਵਾਰ ਰੱਖੋਗੇ ਨਾ ਪਰਿਵਾਰ ਬਾਤ ਦੀ ਗੱਲ ਹੋ ਜੀ ਉਹਨਾਂ ਦਾ ਐਸੇ ਸਾਲ ਆ ਜਾਣਾ ਸੀ ਪਰ ਹੁਣ ਸਰਕਾਰ ਨੂੰ ਬੜਾ ਖਤਰਾ ਬਿਨਾਂ ਬਾਜੀ ਉਹਨਾਂ ਤੇ ਜਵਾਬਾ ਲਾਤਾ ਬਿਨਾਂ ਬਾਦੇ ਪਹਿਲਾਂ ਐਨਐਸਏ ਲਾਤਾ ਨਾ ਤਾਂ ਐਨਐਸਏ ਦਾ ਲੈ ਤੱਕ ਪ੍ਰੂਫ ਹੋਈ ਆ ਨਾ ਹਲੇ ਤੱਕ ਜਵਾਬਾ ਪ੍ਰੂਫ ਹੋਈ ਆ ਸਿਰਫ ਬੁਖਲਾਟ ਆ ਤੇ ਸੀਐਮ ਦੋਰੇ ਮੁਆਫਦੰਡ ਜਦੋਂ ਤਾਂ ਆਪਣੇ ਘਰੇ ਰੇਡ ਲੱਗਦੀ ਆ ਹੁਣ ਪਿਛਲੇ ਦਿਨਾਂ ਦੇ ਵਿੱਚ ਰੇਡ ਪਈ ਉੱਥੋਂ ਚੋਣ ਕਮਿਸ਼ਨ ਦੀ ਫਰਕੀ ਕਾ ਨਿਕਲ ਗਿਆ ਕ ਰੇੜੇ ਪਈ ਜਦੋਂ ਤੁਸੀਂ ਲੋਕਾਂ ਦੇ ਮੁੰਡਿਆਂ ਨੂੰ ਵੀ ਇਹ ਕਸੂਰ ਅੰਦਰ ਡੱਕਿਆ ਹੋਇਆ ਫਿਰ ਤੁਸੀਂ ਕਹਿੰਦੇ ਹੋ ਜੀ ਕਾਨੂੰਨ ਆ ਇਸ ਕਰਕੇ ਇਹ ਤਾਂ ਜੈਸੇ ਕੋ ਤੈਸਾ ਡਾਡੇ ਨੂੰ ਡਾਡਾ ਮਿਲਦਾ ਸੱਤੇ ਨੂੰ ਸੱਤਾ ਮਿਲਦਾ ਅਮਰਤਪਾਲ ਸਿੰਘ ਜਲਦੀ ਆਉ ਉਹ ਆਉਣਗੇ ਬਾਹਰ ਔਰ ਜਿੱਦਣ ਉਹ ਆਏ ਉਦੋਂ ਹੀ ਪੰਜਾਬ ਦੇ ਵਿੱਚ ਵੱਡਾ ਪਰ ਬਾਅਦੀਆਂ ਗੱਲਾਂ ਨੇ ਹਲੇ ਤਾਂ ਪਾਰਟੀ ਬਣੀਆਂ ਤਾਂ ਢਾਂਚਾ ਸਾਡਾ ਸਾਰਾ ਜਿਹੜਾ ਜਿਹੜਾ ਮੇਨ ਕੇਂਦਰ ਤਾਂ ਸਾਡਾ ਉਹ ਅਸੀਂ ਕਰ ਰਹੇ ਆ ਮੈਂਬਰਸ਼ਿਪ ਤੇ ਅੱਜ ਦੀ ਬੇਨ ਮੀਟਿੰਗ ਦਾ ਮੁੱਦਾ ਹੈ ਕਿ ਮੈਂਬਰਸ਼ਿਪ ਹੈ ਜੀ ਮੈਂਬਰਸ਼ਿਪ ਦਾ ਵਿਸਤਾਰ ਕਰਨਾ ਜਿਲੇ ਦੀ ਜਿਹੜੀ ਕ੍ਰੀਮ ਆ ਸਾਡੇ ਨਾਲ ਤੁਸੀਂ ਪਹਿਲੇ ਦਿਨਾਂ ਚ ਹੀ ਦੇਖ ਰਹੇ ਹੋ ਬਾਬਾ ਜੀ ਨੇ ਕਿੰਨੀ ਮਿਹਨਤ ਇੱਥੇ ਆ ਕੇ કરી ਕਲਸੀ ਸਾਹਿਬ ਉਹਨਾਂ ਨੇ ਪ੍ਰਿੰਸਪਾਲ ਸਾਹਿਬ ਉਹਨਾਂ ਨੇ ਮਿਹਨਤ કરી ਮਿਹਨਤ ਦੇ ਨਾਲ ਕਿੰਨੀ ਵੱਡੀ ਤਦਾਦ ਦੇ ਵਿੱਚ ਇੱਥੇ ਸੰਗਤ ਜੁੜੀ ਆ ਆਉਣ ਵਾਲਿਆਂ ਚ ਦਿਨਾਂ ਚ ਦੇਖੋਗੇ ਜਿਹੜੇ ਅਕਾਲ ਤੱਕ ਤੋਂ ਬਾਗੀ ਹੋ ਕੇ ਅਕਾਲ ਤਖ ਦੇ ਹੁਕਮਨਾਮੇ ਨੂੰ ਛੱਡ ਕੇ ਭਰਤੀ ਕਰ ਰਹੇ ਨੇ ਲੋਕ ਉਹਨਾਂ ਨੂੰ ਹੁੰਜੇ ਲਾਉਣਗੇ ਤੇ ਸਾਡੀ ਮੈਂਬਰਸ਼ਿਪ ਲੋਕ ਡੀਕ ਰਹੇ ਹੈ ਅੱਜ ਦੀ ਮੀਟਿੰਗ ਜੋ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਸਭ ਤੋਂ ਪਹਿਲਾਂ ਤਾਂ ਵੈਕਲੂ ਜੀ ਕਥਲ ਸਾਹਿਬ ਦੇ ਜੀ ਬਹੁਤ ਵੱਡਾ ਆਪਾਂ ਨੂੰ ਡੀਕ ਸੀ ਜੇ ਸਾਡੀ ਕੋਈ ਪੰਥ ਪ੍ਰਸਤ ਪਾਰਟੀ ਬਣੇ ਜੀ ਅਕਾਲੀ ਦਲ ਬਾਰਸ ਪੰਜਾਬ ਦੇ ਪਾਰਟੀ ਬਣੀ ਆ ਸੋ ਇੱਥੇ ਡਿਊਟੀਆਂ ਲੱਗੀਆਂ ਨੇ ਸਰਦਾਰ ਸੰਦੀਪ ਸਿੰਘ ਜੀ ਰਪਾਲੂ ਜਿਹੜੇ ਭਰਤੀ ਕਮੇਟੀ ਦੇ ਮੈਂਬਰ ਨੇ ਉਹ ਆ ਕੇ ਅੱਜ ਇੱਥੇ ਸਾਡੀ ਪਲੀਠੀ ਮੀਟਿੰਗ ਨੂੰ ਸਮੋਦਨ ਕਰ ਰਹੇ ਨੇ ਜਿਹੜੀ ਮੈਂਬਰਸ਼ਿਪ ਭਰਤੀ ਹੈ ਜੀ ਉਹਦੀ ਸ਼ੁਰੂਆਤ ਅਸੀਂ ਕਰਨ ਲੱਗੇ ਆ ਅੱਜ ਦਾ ਸਾਡਾ ਮੇਨ ਅਜੰਡਾ ਇਹੀ ਆ ਵੀ ਵੱਧ ਤੋਂ ਵੱਧ ਮੈਂਬਰ ਬਣੋ ਮੈਂਬਰ ਬਣ ਕੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਸਾਰੇ ਇਕੱਠੇ ਕੰਮ ਕਰੀਏ ਤਾਂ ਕਿ ਪੰਜਾਬ ਦੇ ਵਿੱਚ 2027 ਦਾ ਜਿਹੜਾ ਟਾਰਗੇਟ ਆ ਜਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਟਾਰਗੇਟ ਆ ਉਹਨੂੰ ਆਪਾਂ ਸਰ ਕਰ ਸਕੀਏ ਇਹ ਮੈਂਬਰਸ਼ਿਪ ਕਿਸ ਤਰ੍ਹਾਂ ਦੀ ਹੋਵੇ ਕੋਈ ਪਰਚੀ ਕੱਟੀ ਜਾਵੇਗੀ ਜਾਂ ਕਿਸ ਤਰ੍ਹਾਂ ਇਹ ਕੀਤਾ ਜਾਵੇਗਾ ਇਹਦੇ ਬਾਰੇ ਵਿਸਥਾਰ ਦਿੱਤੀ ਜਾਊਗੀ ਉਹਦੇ 'ਚ ਇੱਕ ਸਾਡੇ ਹਰ ਇੱਕ ਗੁਰਸਿੱਖ ਨੂੰ ਇਹ ਲੱਗੇ ਵੀ ਮੇਰਾ ਵੀ ਕੋ ਯੋਗਦਾਨ ਆ। ਤਾਂ 20 ਰੁਪਏ ਪੱਕੀ ਅਸੀਂ ਰੱਖੀ ਆ ਜੀ। ਪੂਰੀ ਸੀਡ ਦਿੱਤੀ ਜਾਊਗੀ। ਮੈਂਬਰਸ਼ਿਪ ਦਾ ਫਾਰਮ ਭਰਿਆ ਜਾਊਗਾ ਜੀ ਤੇ ਪੱਕੀ ਮੈਂਬਰਸ਼ਿਪ ਹੋਊਗੀ। ਉਹ ਨਹੀਂ ਹੈਗਾ ਵੀ ਕਿਸੇ ਦੇ ਕਹਿਣ ਤੇ 10 ਫਾਰਮ ਭਰ ਤੇ ਇਦਾਂ ਨਹੀਂ ਹੋਊਗਾ। ਜਿਹੜੇ ਬੰਦੇ ਹੋਣਗੇ ਆਪ ਆਕੇ ਫਾਰਮ ਆਪ ਸਾਈਨ ਕਰਕੇ ਪੱਕੀ ਮੈਂਬਰਸ਼ਿਪ ਹੋਊਗੀ। ਠੀਕ ਹੈ ਜੀ। ਭਾਈ ਗੋਜੀ ਕਾ ਖਾਲਸਾ, ਵਾਹਿਗੋਜੀ ਕੀ ਫਤਿਹ। ਅੱਜ ਜਿਹੜੀ ਮੀਟਿੰਗ ਹੋਈ ਆ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦੀ ਆ। ਬਾਬਾ ਜੀ ਦਾ, ਟਪਾਲੂ ਸਾਹਿਬ ਦਾ। ਕਿ ਉਹ ਚੇਚੇ ਤੌਰ ਤੇ ਅੱਜ ਇਸ ਮੀਟਿੰਗ ਚ ਪਹੁੰਚੇ ਇੱਥੇ ਤੇ ਉਹਨਾਂ ਨੇ ਸਾਡੀਆਂ ਡਿਊਟੀਆਂ ਇੱਥੇ ਲਾਈਆਂ ਨੇ ਮੈਂਬਰਸ਼ਿਪ ਦੇ ਲਈ ਅਸੀਂ ਉਹਨਾਂ ਦੇ ਧੰਨਵਾਦੀਆਂ ਬਹੁਤ ਦੇਰ ਤੋਂ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੱਦ ਤੋਂ ਵੱਤਰ ਹੋ ਰਹੇ ਨੇ ਤੇ ਲੋਕਾਂ ਦਾ ਜੀਵਨ ਹੈ ਜਿਹੜਾ ਉਹ ਹਰ ਵਰਗ ਦਾ ਬੜਾ ਔਖਾ ਹੋ ਰਿਹਾ ਤੇ ਹਰ ਇੱਕ ਨੂੰ ਹਰ ਕੋਈ ਬੰਦਾ ਦੇਖ ਰਿਹਾ ਹੈ ਕਿ ਕੋਈ ਅਜਹੀ ਕੋਈ ਪਾਰਟੀ ਆਵੇ ਜਿਹੜੀ ਕਿ ਹਰ ਵਰਗ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੇ ਪਰ ਖਾਸ ਤੌਰ ਤੇ ਪੰਜਾਬ ਦੀ ਮਿੱਟੀ ਦੀ ਰਾਖੀ ਹੋਵੇ ਤੇ ਸਾਨੂੰ ਬੜੀ ਖੁਸ਼ੀ ਹੈ ਔਰ ਬੜਾ ਮਾਣ ਹੈ ਇਸ ਗੱਲ ਦਾ ਕਿ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦਾ ਇੱਕ ਯਹੀ ਪਾਰਟੀ ਬਣੀ ਹੈ ਉਹਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਜਿਹੜੀ ਕਿ ਪੰਜਾਬ ਦੇ ਹਿੱਤਾਂ ਦੀ 100% ਰਾਖੀ ਕਰੇਗੀ ਪੰਜਾਬੀਆਂ ਦੇ ਹਿੱਤਾਂ ਦੀ ਰਾਖੀ ਕਰੇਗੀ ਤੇ ਮੇਰੀ ਸਾਰੇ ਪੰਜਾਬੀਆਂ ਨੂੰ ਅਪੀਲ ਹੈ ਕਿ ਉਹ ਇਸ ਪਾਰਟੀ ਦੇ ਵੱਧ ਤੋਂ ਵੱਧ ਮੈਂਬਰ ਬਣਨ ਔਰ ਪਾਰਟੀ ਨੂੰ ਸਹਿਯੋਗ ਦੇਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਆਪਣੇ ਨਿਵਾਇ ਦੇ ਚੁਣ ਕੇ ਪੰਜਾਬ ਦਾ ਜਿਹੜਾ ਹਿੱਤ ਹੈ ਉਹ ਕਰ ਸਕੇ ਅਸੀਂ ਪੰਜਾਬ ਦੀਆਂ ਸਮੱਸਿਆਵਾਂ ਨੂੰ ਹੱਲ ਕਰ ਸਕੀਏ ਕੋਈ ਦਫ਼ਤਰ ਵਗੈਰਾ ਖੁੱਲੇ ਜਾਵੇਗਾ ਜਾਂ ਜਿਹੜੀ ਮੈਂਬਰਸ਼ਿਪ ਹੈ ਭਰਨੀ ਹੈ ਕਿੱਥੇ ਭਰੀ ਜਾਵੇਗੀ ਹਾਂਜੀ ਚਮਕੌਰ ਸਾਹਿਬ ਦੇ ਵਿੱਚ ਦਫ਼ਤਰ ਖੋਲਿਆ ਜਾਏਗਾ ਅੱਜ ਅਸੀਂ ਪੂਰੇ ਰੋਪੜ ਜ਼ਿਲ੍ਹੇ ਦੀ ਜਿਹੜੀ ਮੈਂਬਰਸ਼ਿਪ ਦਾ ਆਗਾਜ਼ ਕੀਤਾ ਹੈ ਇੱਥੇ ਤੇ ਰੋਪੜ ਦੇ ਹਰੇਕ ਜਿਹੜੇ ਮੁੱਖ ਸ਼ਹਿਰ ਨੇ ਉਹਨਾਂ ਦੇ ਵਿੱਚ ਦਫ਼ਤਰ ਖੁੱਲਣਗੇ ਕਿ ਜਲਦੀ ਹੀ ਜਿਹੜੀ ਸਾਡੀ ਕੋਰ ਕਮੇਟੀ ਹੈ ਜਿਹੜੀ ਸਾਡੀ ਸਟੇਟ ਦੀ ਲੀਡਰਸ਼ਿਪ ਹੈ ਉਹ ਇਸ ਸਥਾਨ ਦੇ ਉੱਤੇ ਆ ਕੇ ਆਪਣੇ ਜਿਹੜੇ ਜਿਨ੍ਹਾਂ ਦੀਆਂ ਡਿਊਟੀਆਂ ਉਹਨਾਂ ਨੇ ਥਾਪਣੀਆਂ ਨੇ ਉਹਨਾਂ ਦੇ ਨਾਮ ਅਨਾਉਂਸ ਕਰਨਗੇ ਤੇ ਹਰ ਸ਼ਹਿਰ ਦੇ ਵਿੱਚ ਮੈਂਬਰਸ਼ਿਪ ਲਈ ਇੱਕ ਦਫ਼ਤਰ ਖੁੱਲਿਆ ਜਾਏਗਾ ਔਰ ਜਿਹੜੇ ਪਾਰਟੀ ਦੇ ਅੱਜ ਤੁਹਾਡੇ ਸਾਹਮਣੇ ਜਿਹੜਾ ਇਕੱਠ ਹੈ ਇਹ ਜਿਹੜੇ ਮੈਂਬਰ ਨੇ ਇਹ ਸਾਰੇ ਇਸ ਦੇ ਵਿੱਚ ਯੋਗਦਾਨ ਪਾਣਗੇ ਮੈਂਬਰਸ਼ਿਸ਼ਪ ਦੇ ਲਈ ਸ਼ੁਕਰੀਆ ਜੀ ਮੈਂ ਸਾਰਿਆਂ ਨੂੰ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪਵਿੱਤਰ ਧਰਤੀ ਸ੍ਰੀ ਚਮਕੌਰ ਸਾਹਿਬ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਜੰਗ ਲੜੀ ਆ ਜਿਹੜੀ ਇੱਕ ਜਿਹਦੀ ਵਰਲਡ ਦੇ ਵਿੱਚ ਕੋਈ ਮਿਸਾਲ ਨਹੀਂ ਹੈਗੀ ਉਸ ਜੰਗ ਦੀ ਜਗ੍ਹਾ ਤੋਂ ਅਸੀਂ ਅੱਜ ਗੁਰਦੁਆਰਾ ਸ੍ਰੀ ਗੜੀ ਸਾਹਿਬ ਤੋਂ ਅੱਜ ਉਸ ਪਾਰਟੀ ਦੀ ਕਹਿੰਦਾ ਜਿਹੜੀ ਇੱਕ ਮੈਂਬਰਸ਼ਿਪ ਦੀ ਜਿਹੜੀ ਕਹਿੰਦਾ ਸ਼ੁਰੂ ਕਰਨ ਜਾ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਭਰਮਾ ਜਿਹੜਾ ਹੰਗਾਰਾ ਅੱਜ ਸਾਨੂੰ ਪਹਿਲੇ ਦਿਨੇ ਮਿਲਿਆ ਜਿਸ ਦੇ ਵਿੱਚ ਮੇਰੇ ਵੱਡੇ ਵੀਰ ਜੀ ਸੰਦੀਪ ਜੀ ਤੇ ਬਾਬਾ ਸੋਢੀ ਜੀ ਕਿਰਤ ਪ੍ਰਸਾਪ ਤੋਂ ਇੱਥੇ ਪਹੁੰਚ ਤੇ ਉਹਨਾਂ ਦੇ ਨਾਲ ਸਾਡੇ ਪ੍ਰਿੰਸੀਪਲ ਸਾਹਿਬ ਜਿਹੜੇ ਉਹਨਾਂ ਦੀਆਂ ਵੀ ਡਿਊਟੀਆਂ ਲੱਗੀਆਂ ਜਿੱਥੇ ਮੈਨੂੰ ਵੀ ਨਾਲ ਸੇਵਾ ਬਖਸ਼ੀ ਗਈ ਹੈ ਵੀ ਮੈਂਬਰਸ਼ਿਪ ਭਰੀ ਜਾਵੇ ਤੇ ਨਾਲ ਦੀ ਨਾਲ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਅੱਜ ਬਹੁਤ ਇਤਿਹਾਸਕ ਜਗ੍ਹਾ ਤੋਂ ਜਿਹੜਾ ਪਾਰਟੀ ਨੇ ਜਿਹੜਾ ਇਹ ਬੀੜਾ ਚੁੱਕਿਆ ਜੀ ਜਿੱਥੇ ਤੁਹਾਨੂੰ ਪਤਾ ਵੀ ਸਵਾ ਲੱਖ ਸੇ ਇੱਕ ਲੜਾਉ ਤਾਂ ਹੀ ਗੁਰੂ ਗੋਬਿੰਦ ਸਿੰਘ ਨਾਮ ਕਹਾਉ ਉਸ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਗੜੀ ਸਾਹਿਬ ਦੇ ਮੂਹਰੇ ਆਪਾਂ ਅੱਜ ਖੜੇ ਆ ਜਿੱਥੇ ਮੱਥਾ ਟੇਕ ਕੇ ਅਰਦਾਸ ਕਰਕੇ ਉਹ ਪਾਰਟੀ ਦੀ ਚੜ੍ਹਦੀ ਕਲਾ ਲਈ ਜਿਹੜੀਆਂ ਅਰਦਾਸਾਂ ਕੀਤੀਆਂ ਗਈਆਂ ਤੇ ਮੈਂ ਆਸ ਰੱਖਦਾ ਵੀ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆ ਉਹ ਇਸ ਪਾਰਟੀ ਦੀ ਹੋਵੇਗੀ ਤੇ ਨਾਲ ਦੀ ਨਾਲ ਸੱਤਾਧਾਰੀ ਜਿਹੜੀਆਂ ਪਾਰਟੀਆਂ ਹੈਗੀਆਂ ਉਹਨਾਂ ਨੂੰ ਬਹੁਤ ਛੇਤੀ ਜਿਹੜੀ ਸ਼ੋਮਣੀ ਕਮੇਟੀ ਦੇ ਵਿੱਚ ਹੀ ਪਤਾ ਲੱਗ ਜਾਵੇਗਾ ਵੀ ਇਸ ਪਾਰਟੀ ਦਾ ਕੀ ਰੋਲ ਆ 2027 ਦੀ ਇਲੈਕਸ਼ਨ ਦੇ। ਮੈਂ ਪਿਛਲੇ ਕਹਿੰਦਾ 20 ਸਾਲਾਂ ਤੋਂ ਜਿਹੜੇ ਸਮਾਜ ਸੇਵੀ ਕੰਮ ਕਰਦਾ ਆ ਰਹੇ ਹਾਂ ਜਿੱਦਾਂ ਸਾਰਿਆਂ ਨੂੰ ਪਤਾ ਹੈ ਤੇ ਮੈਂ ਕਾਫੀ ਦੇਰ ਤੋਂ ਪ੍ਰੈਸ ਨਾਲ ਵੀ ਜੁੜਿਆ ਹੋਇਆ ਤੇ ਮੈਂ ਨਾਲ ਦੀ ਨਾਲ ਬੇਨਤੀ ਕਰਦਾ ਵੀ ਅਸੀਂ ਬਹੁਤ ਦੇਰ ਦੇ ਸੋਚ ਰਹੇ ਸੀ ਵੀ ਜਿਹੜਾ ਪੰਜਾਬ ਆ ਪੰਜਾਬਦਾਰ ਦੀ ਲੋਕ ਆ ਉਹ ਇਕੱਠੇ ਹੋਣ ਤੇ ਸਾਨੂੰ ਇੱਕ ਮੰਚ ਮਿਲਿਆ ਪੰਜਾਬਦਾਰ ਦੇ ਦੇ ਲੋਕ ਇਕੱਠੇ ਹੋਏ ਨੇ ਤੇ ਅਸੀਂ ਵੀ ਉਹਦੇ ਵਿੱਚ ਯੋਗਦਾਨ ਪਾ ਰਹੇ ਹਾਂ ਤੇ ਅਸੀਂ ਰਹਿੰਦੀ ਜਿਨੀ ਦੇਰ ਮਾਰਾਇਨੇ ਸਵਾ ਸਬਰ ਬਖਸ਼ਿਆ ਤੇ ਉਨੀ ਦੇ ਰਸੀ ਜਿਹੜੇ ਇਹ ਆਪਣੀ ਜਿਹੜੀ ਸੇਵਾ ਨਿਮਾਉਂਦੇ ਰਹਾਂਗੇ ਧੰਨਵਾਦ ਜੀ ਖਾਲਸਾ ਸਾਹਿਬ